ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਮਜ਼ੇਦਾਰ ਵਿਸ਼ੇ ਬਾਰੇ, ਲੋਕ ਇੰਸਟਾਗ੍ਰਾਮ ਤੋਂ ਪੈਸੇ ਕਿਵੇਂ ਕਮਾ ਰਹੇ ਹਨ। ਜੇ ਤੁਸੀਂ ਵੀ ਇੰਸਟਾਗ੍ਰਾਮ ਵਰਤਦੇ ਹੋ ਅਤੇ ਸੋਚਦੇ ਹੋ ਕਿ ਇਸ ਨਾਲ ਕਮਾਈ ਕਿਵੇਂ ਕਰ ਸਕਦੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤਾਂ ਆਓ ਸ਼ੁਰੂ ਕਰਦੇ ਹਾਂ। ਦੋਸਤੋ, ਇੰਸਟਾਗ੍ਰਾਮ ਸਿਰਫ ਸੈਲਫੀਆਂ ਅਤੇ ਰੀਲਜ਼ ਪਾਉਣ ਦੀ ਜਗ੍ਹਾ ਨਹੀਂ, ਸਗੋਂ ਇੱਕ ਵਧੀਆ ਪਲੇਟਫਾਰਮ ਹੈ ਜਿੱਥੇ ਲੋਕ ਆਪਣੀ ਸਿਰਜਣਾਤਮਕਤਾ ਨਾਲ ਲੱਖਾਂ ਰੁਪਏ ਕਮਾ ਰਹੇ ਹਨ। ਪਰ ਸਵਾਲ ਹੈ, ਮਾਇਨਸ ਇਹ ਕਰਦੇ ਕਿਵੇਂ ਹਨ? ਅੱਜ ਅਸੀਂ ਤੁਹਾਨੂੰ 4 ਮੁੱਖ ਤਰੀਕੇ ਦੱਸਣ ਜਾ ਰਹੇ ਹਾਂ ਅਤੇ ਹਰ ਤਰੀਕੇ ਨਾਲ ਇੱਕ ਉਦਾਹਰਣ ਵੀ ਦੇਵਾਂਗੇ ਤਾਂ ਜੋ ਤੁਹਾਨੂੰ ਸਭ ਸਮਝ ਆ ਜਾਵੇ। ਪਹਿਲਾ ਤਰੀਕਾ ਹੈ ਸਪਾਂਸਰਡ ਪੋਸਟਸ। ਜੇ ਤੁਹਾਡੇ ਇੰਸਟਾਗ੍ਰਾਮ ਤੇ ਵਧੀਆ ਫਾਲੋਅਰਸ ਹਨ, ਤਾਂ ਬ੍ਰਾਂਡਸ ਤੁਹਾਨੂੰ ਉਹਨਾਂ ਦੇ ਪ੍ਰੋਡਕਟਸ ਨੂੰ ਪ੍ਰਮੋਟ ਕਰਨ ਲਈ ਪੈਸੇ ਦਿੰਦੇ ਹਨ। ਉਦਾਹਰਣ, ਮੰਨ ਲਓ ਸਿਮਰਨ ਨਾਂ ਦੀ ਕੁੜੀ ਇੰਸਟਾਗ੍ਰਾਮ ਤੇ ਫੈਸ਼ਨ ਬਲੌਗਰ ਹੈ। ਉਸ ਦੇ 10,000 ਫਾਲੋਅਰਸ ਹਨ। ਇੱਕ ਮਸ਼ਹੂਰ ਕੱਪੜਿਆਂ ਦੀ ਕੰਪਨੀ ਨੇ ਉਸ ਨੂੰ ਸੰਪਰਕ ਕੀਤਾ ਅਤੇ ਆਪਣਾ ਨਵਾਂ ਡਰੈਸ ਪ੍ਰਮੋਟ ਕਰਨ ਲਈ 5000 ਰੁਪਏ ਦੀ ਡੀਲ ਦਿੱਤੀ। ਸਿਮਰਨ ਨੇ ਇੱਕ ਸਟੋਰੀ ਅਤੇ ਪੋਸਟ ਪਾਈ ਅਤੇ ਇਸ ਤਰ੍ਹਾਂ ਉਸਨੇ ਪੈਸੇ ਕਮਾਏ। ਜੇ ਫਾਲੋਅਰਸ ਵਧਣ ਤਾਂ ਇਹ ਰਕਮ ਲੱਖਾਂ ਤੱਕ ਜਾ ਸਕਦੀ ਹੈ। ਦੂਜਾ ਤਰੀਕਾ ਹੈ ਐਫੀਲੀਏਟ ਮਾਰਕੀਟਿੰਗ। ਇਸ ਵਿੱਚ ਤੁਸੀਂ ਕਿਸੇ ਕੰਪਨੀ ਦੇ ਪ੍ਰੋਡਕਟ ਦਾ ਲਿੰਕ ਆਪਣੀ ਪੋਸਟ ਜਾਂ ਸਟੋਰੀ ਵਿੱਚ ਸ਼ੇਅਰ ਕਰਦੇ ਹੋ। ਜੇ ਕੋਈ ਉਸ ਲਿੰਕ ਰਾਹੀਂ ਸਾਮਾਨ ਖਰੀਦਦਾ ਹੈ, ਤਾਂ ਤੁਹਾਨੂੰ ਕਮਿਸ਼ਨ ਮਿਲਦਾ ਹੈ। ਉਦਾਹਰਣ, ਗੁਰਪ੍ਰੀਤ ਨਾਂ ਦਾ ਮੁੰਡਾ ਫਿਟਨੈਸ ਨਾਲ ਜੁੜੀਆਂ ਪੋਸਟਸ ਪਾਉਂਦਾ ਹੈ। ਉਸਨੇ Amazon ਦੇ ਐਫੀਲੀਏਟ ਪ੍ਰੋਗਰਾਮ ਵਿੱਚ ਜੁਆਇਨ ਕੀਤਾ। ਉਸਨੇ ਇੱਕ ਪ੍ਰੋਟੀਨ ਸ਼ੇਕ ਦਾ ਲਿੰਕ ਸ਼ੇਅਰ ਕੀਤਾ। ਜਦੋਂ 10 ਲੋਕਾਂ ਨੇ ਉਸ ਲਿੰਕ ਰਾਹੀਂ ਸ਼ੇਕ ਖਰੀਦਿਆ, ਤਾਂ ਉਸ ਨੂੰ 8% ਕਮਿਸ਼ਨ ਮਿਲਿਆ, ਯਾਨੀ 2000 ਰੁਪਏ। ਇਸ ਤਰ੍ਹਾਂ ਉਸਨੇ ਸਿਰਫ ਇੱਕ ਪੋਸਟ ਨਾਲ ਕਮਾਈ ਕੀਤੀ। ਤੀਜਾ ਤਰੀਕਾ ਹੈ ਆਪਣੇ ਪ੍ਰੋਡਕਟ ਜਾਂ ਸਰਵਿਸਿਜ਼ ਨੂੰ ਵੇਚਣਾ। ਜੇ ਤੁਸੀਂ ਕੁਝ ਬਣਾਉਂਦੇ ਹੋ ਜਾਂ ਕੋਈ ਸਰਵਿਸ ਦਿੰਦੇ ਹੋ, ਤਾਂ ਇੰਸਟਾਗ੍ਰਾਮ ਤੁਹਾਡੇ ਲਈ ਮਾਰਕੀਟ ਹੈ। ਉਦਾਹਰਣ, ਪ੍ਰੀਤੀ ਨਾਂ ਦੀ ਕੁੜੀ ਹੱਥ ਨਾਲ ਬਣੇ ਗਹਿਣੇ ਵੇਚਦੀ ਹੈ। ਉਸਨੇ ਇੰਸਟਾਗ੍ਰਾਮ ਤੇ ਆਪਣੇ ਗਹਿਣਿਆਂ ਦੀਆਂ ਸੁੰਦਰ ਫੋਟੋਆਂ ਅਤੇ ਰੀਲਜ਼ ਪਾਈਆਂ। ਉਸ ਦੀ ਇੱਕ ਪੋਸਟ ਵਾਇਰਲ ਹੋਈ ਅਤੇ 15 ਦਿਨਾਂ ਵਿੱਚ ਉਸ ਨੂੰ 20 ਆਰਡਰ ਮਿਲੇ, ਜਿਸ ਨਾਲ ਉਸਨੇ 15,000 ਰੁਪਏ ਦੀ ਕਮਾਈ ਕੀਤੀ। ਚੌਥਾ ਤਰੀਕਾ ਹੈ ਇੰਸਟਾਗ੍ਰਾਮ ਰੀਲਜ਼ ਮੋਨੇਟਾਈਜੇਸ਼ਨ। ਜੇ ਤੁਹਾਡੀਆਂ ਰੀਲਜ਼ ਨੂੰ ਲੱਖਾਂ ਵਿਊਜ਼ ਮਿਲਦੇ ਹਨ, ਤਾਂ ਇੰਸਟਾਗ੍ਰਾਮ ਖੁਦ ਤੁਹਾਨੂੰ ਪੈਸੇ ਦਿੰਦਾ ਹੈ। ਉਦਾਹਰਣ, ਅਮਨ ਨਾਂ ਦਾ ਮੁੰਡਾ ਪੰਜਾਬੀ ਕਾਮੇਡੀ ਰੀਲਜ਼ ਬਣਾਉਂਦਾ ਹੈ। ਉਸ ਦੀ ਇੱਕ ਰੀਲ ਨੂੰ 2 ਲੱਖ ਵਿਊਜ਼ ਮਿਲੇ। ਇੰਸਟਾਗ੍ਰਾਮ ਦੇ ਰੀਲਜ਼ ਪਲੇ ਬੋਨਸ ਪ੍ਰੋਗਰਾਮ ਵਿੱਚ ਉਸ ਨੂੰ ਇੱਕ ਮਹੀਨੇ ਵਿੱਚ 10,000 ਰੁਪਏ ਮਿਲੇ, ਸਿਰਫ ਉਸ ਦੀਆਂ ਵਾਇਰਲ ਰੀਲਜ਼ ਕਾਰਨ। ਤਾਂ ਦੋਸਤੋ, ਹੁਣ ਤੁਸੀਂ ਜਾਣ ਗਏ ਹੋ ਕਿ ਇੰਸਟਾਗ੍ਰਾਮ ਸਿਰਫ ਮਨੋਰੰਜਨ ਨਹੀਂ, ਸਗੋਂ ਕਮਾਈ ਦਾ ਵਧੀਆ ਜ਼ਰੀਆ ਵੀ ਹੈ। ਬਸ ਆਪਣੀ ਸਿਰਜਣਾਤਮਕਤਾ ਵਰਤੋ ਅਤੇ ਅੱਜ ਹੀ ਸ਼ੁਰੂ ਕਰੋ। ਜੇ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।